ਆ ਬੰਦੇ ਤੋਂ ਤੁਰਿਆ ਤੇ ਨਹੀਂ ਜਾਂਦਾ, ਮਜਬੂਰੀ ਹੈ। ਇਹਦੇ ਲੱਗੀ ਆ ਸੱਟ ਅੱਜ ਇਸੇ ਗਰਾਊਂਡ ਦੇ ਵਿੱਚ। ਸੰਤ ਨਗਰ ਵਾਲਿਓ, ਆਹ ਲਓ ਗੁਰਦਿੱਤ ਨੇ ਸ਼ੁਰੂਆਤ ਕਰਤੀ ਹੈ। ਭਲਵਾਨ ਨੇ 500 ਰੁਪਇਆ ਦੇ ਕੇ ਸ਼ੁਰੂਆਤ ਕਰ ਦਿੱਤੀ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਮੁੰਡਾ ਪੰਜਾਬ ਤੋਂ ਚੱਲ ਕੇ ਅੱਜ ਸੰਤ ਨਗਰ ਹਰਿਆਣੇ ਸਰਸੇ ਦੇ ਵਿੱਚ ਆਇਆ ਹੈ। ਲਿਗਾਮੈਂਟ ਤੇ ਸੱਟ ਲੱਗੀ ਹੈ, 1.5 ਤੋਂ 2 ਲੱਖ ਰੁਪਇਆ ਖਰਚਾ ਆਊਗਾ। ਮੈਂ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਕੋਈ ਫਰਕ ਨਹੀਂ ਪੈਣਾ ਔਰ ਇਹ ਮੁੰਡੇ ਦਾ ਇਲਾਜ ਚੰਗਾ ਹੋ ਜਾਊਗਾ। ਜੇ ਅੱਜ ਇਹ ਇਲਾਜ ਵੱਲੋਂ ਰਹਿ ਗਿਆ ਤੇ ਮੇਰੇ ਵੀਰੋ ਔਖਾ ਹੋ ਜਾਣਾ। ਘਰ ਦੀ ਸਿਚੁਏਸ਼ਨ ਦੱਸਦਾ, ਇੱਕ ਕਿੱਲਾ ਪੈਲੀ ਦਾ, ਇੱਕ ਕਿੱਲੇ ਪੈਲੀ ਚੋਂ ਤੁਸੀਂ ਦੱਸ ਦਿਓ ਵੀ ਕੀ ਆਮਦਨ ਆਉਂਦੀ ਹੈ। ਇਹ ਟੂਰਨਾਮੈਂਟਾਂ ਤੋਂ ਇਹਦਾ ਘਰ ਚੱਲਦਾ ਹੈ, ਟੂਰਨਾਮੈਂਟਾਂ ਤੋਂ ਜਿਹੜੀ ਕਮਾਈ ਹੁੰਦੀ ਹੈ ਉਹਦੇ ਤੋਂ ਮੇਰੇ ਵੀਰੋ ਇਹਦੇ ਘਰ ਦਾ ਰੁਜ਼ਗਾਰ ਚੱਲਦਾ ਹੈ ਤੇ ਆਪਣੀ ਜ਼ਿੰਦਗੀ ਇਹ ਚਲਾ ਰਿਹਾ ਨੌਜਵਾਨ। ਪਿਛਲੇ ਸਾਲ ਇਸੇ ਹੀ ਗਰਾਊਂਡ ਦੇ ਵਿੱਚ ਮੋਢੇ ਤੇ ਸੱਟ ਲੱਗੀ, ਮੋਢੇ ਦਾ ਆਪਰੇਸ਼ਨ ਕਰਾਉਣਾ ਪਿਆ ਔਰ ਅੱਜ ਗੋਡੇ ਤੇ ਸੱਟ ਲੱਗੀ ਹੈ। ਸਾਰੇ ਭਰਾ ਆ ਰਹੇ ਨੇ, ਮੈਂ ਬੇਨਤੀ ਕਰਦਾ ਇੱਕ ਗੇੜਾ ਲਾਇਆ ਜਾਊਗਾ। ਕੋਈ ਵੀ ਮੇਰਾ ਭਰਾ, ਤੁਹਾਡੇ ਇਲਾਕੇ ਦੇ ਵਿੱਚ ਗੁਰੂ ਮਹਾਰਾਜ ਦੀ ਬਹੁਤ ਮਿਹਰ ਹੈ, ਜਿਹੜਾ ਤਾਂ ਮੇਰੇ ਵੀਰੋ ਸਤਿਗੁਰ ਜੀ ਦਾ ਸਵੇਰੇ ਉੱਠ ਕੇ ਸ਼ੁਕਰਾਨਾ ਕਰਦਾ ਨਾ ਵੀ ਸਤਿਗੁਰ ਜੀ ਤੇਰਾ ਦਿੱਤਾ ਬਹੁਤ ਕੁਛ ਹੈ। ਮੇਰੀ ਬੇਨਤੀ ਹੈ ਮੇਰੇ ਵੀਰੋ, ਅੱਜ ਆਪਦੀਆਂ ਜੇਬਾਂ ਨਾ ਥੋੜੀਆਂ ਥੋੜੀਆਂ ਜੇ ਜਿਵੇਂ ਕਹਿੰਦੇ ਨਾ ਵੀ ਆਪਾਂ ਸਤਿਕਾਰ ਦੇ ਦਿਆਂਗੇ ਤੇ ਆ ਮੁੰਡੇ ਦਾ ਇਲਾਜ ਚੰਗਾ ਹੋ ਜਾਊਗਾ, ਨਹੀਂ ਤੇ ਮੇਰੇ ਵੀਰੋ ਇੱਥੇ ਹੀ ਰਹਿ ਜਾਣਾ। ਲੈ ਵੀ ਮਿੱਤਰੋ ਗੇੜਾ ਲਾ ਲਓ। ਗੂਗਲ ਪੇ ਨੰਬਰ ਤੇਰਾ ਕਿੰਨਾ ਹੈ? 97290 61880 ਇਹ ਇਹਦਾ ਗੂਗਲ ਪੇ ਨੰਬਰ ਆ। ਜਿਹੜੇ ਗੂਗਲ ਪੇ ਕਰ ਸਕਦੇ ਆ ਉਹਨਾਂ ਨੂੰ ਮੇਰੀ ਬੇਨਤੀ ਆ ਉਹ ਗੂਗਲ ਪੇ ਜ਼ਰੂਰ ਕਰਿਓ। 97290 61880 ਲੜਾ ਗੂਗਲ ਪੇ ਨੰਬਰ ਹੈ। ਇਹ ਗੇੜਾ ਲਾਊਗਾ ਤੇ ਕੋਈ ਵੀ ਮੇਰਾ ਭਰਾ ਸਹਿਯੋਗ ਦਿੱਤੇ ਤੋਂ ਬਿਨਾਂ ਰਹਿਓ ਨਾ। ਸਾਰੇ ਮੇਰੇ ਵੀਰ ਬਣ ਕੇ ਇਹਦੇ ਲਈ ਖੜੋ ਔਰ ਇਹਦਾ ਇਲਾਜ ਚੰਗਾ ਹੋ ਜੇ, ਆਉਣ ਵਾਲੇ ਸਾਲ ਦੇ ਵਿੱਚ ਫੇਰ ਇਹ ਖੇਡਣ ਵਾਲਾ ਹੋ ਜੇ ਇਹਨਾਂ ਖੇਡ ਮੈਦਾਨਾਂ ਅੰਦਰ।